ਲਾਈਵ ਨਿਊਜ਼ ਬਰਨਾਲਾ ਤੋਂ ਮੈਂ ਅਦੀਸ਼ ਗੋਇਲ। ਬੀਤੇ ਦਿਨੀ ਆਈ ਤੇਜ਼ ਹਨੇਰੀ ਕਾਰਨ ਸੰਕਟ ਮੋਚਨ ਗਊ ਲੋਕ ਧਾਮ ਗਊਸ਼ਾਲਾ ਬਰਨਾਲਾ ਦੇ ਵਿੱਚ ਗਊਆਂ ਲਈ ਬਣਿਆ ਸ਼ੈੱਡ ਤੇਜ਼ ਹਨੇਰੀ ਕਾਰਨ ਉੱਡ ਗਿਆ, ਜਿਸ ਕਾਰਨ ਹੁਣ ਗਊਆਂ ਨੂੰ ਤੇਜ਼ ਧੁੱਪ ਵਿੱਚ ਖੜ੍ਹਨਾ ਪੈ ਰਿਹਾ ਹੈ। ਮੈਂ ਆਪਣੇ ਵੱਲੋਂ ਅਤੇ ਗਊਸ਼ਾਲਾ ਦੇ ਪ੍ਰਬੰਧਕਾਂ ਵੱਲੋਂ ਪ੍ਰਸ਼ਾਸਨ ਅਤੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਨਵਾਂ ਸ਼ੈੱਡ ਪਾਉਣ ਲਈ ਗਊਸ਼ਾਲਾ ਦੀ ਮਦਦ ਕੀਤੀ ਜਾਵੇ, ਤਾਂ ਜੋ ਇਹ ਬੇਜ਼ੁਬਾਨ ਤੇਜ਼ ਧੁੱਪ ਤੋਂ ਬਚ ਸਕਣ। ਧੰਨਵਾਦ।
ਨਾਮ ਲੱਕੀ ਬੰਸਲ ਜੀ।
ਹਾਂਜੀ, ਕੀ ਮਸਲਾ?
ਬਸ ਆਹੀ ਮਸਲਾ ਜੀ, ਗਊਸ਼ਾਲਾ ਸ਼ੈੱਡ ਪਿਆ ਹੋਇਆ ਸੀ ਗਊਆਂ ਉੱਪਰ। ਇਹ ਸ਼ੈੱਡ ਹਨੇਰੀ ਆਈ, ਸਾਰਾ ਸ਼ੈੱਡ ਉੱਡ ਗਿਆ ਤੇ ਗਊਆਂ ਦੀ ਬਚਤ ਰਹਿ ਗਈ ਤੇ ਸ਼ੈੱਡ ਦਾ ਨੁਕਸਾਨ ਬਸ ਸਰਕਾਰ ਵੱਲੋਂ ਪੂਰਾ ਹੋ ਜੇ।
ਠੀਕ ਹੈ।
ਇਹ ਪੰਜ ਲੱਖ ਰੁਪਏ ਦਾ ਖਰਚਾ ਹੋਊ, ਚਾਰ ਪੰਜ ਸੱਤ ਲੱਖ ਰੁਪਏ ਦਾ ਖਰਚਾ ਨੀਅਰ ਅਬਾਊਟ, ਤੇ ਸਾਨੂੰ ਮਦਦ ਕੀਤੀ ਜਾਵੇ।
ਠੀਕ। ਨਾਮ ਹੈ ਜੀ?
ਕੀਰਚੰਦ ਗੋਇਲ ਜੀ, ਸੰਕਟ ਮੋਚਨ ਗੋਲੋਕ ਧਾਮ, ਸੇਖੋਂ ਰੋਡ, ਬਰਨਾਲਾ। ਅੰਧੇਰੀ ਕਾਰਨ ਉਹ ਸਾਰਾ ਤਹਿਸ ਨਹਿਸ ਹੋ ਗਿਆ। ਜਿਹੜੇ ਗਾਈਆਂ ਨੇ ਗੀਆਂ ਵਿਚਾਰੇ ਧੁੱਪ 'ਚ ਖੜੀਆਂ ਨੇ ਗੀਆਂ, ਸਾਡਾ ਬਹੁਤ ਵੱਡਾ ਨੁਕਸਾਨ ਹੋ ਗਿਆ ਇੱਥੇ। ਵੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਹ ਸ਼ੈੱਡ ਪਵਾ ਕੇ ਦਿੱਤਾ ਜਾਵੇ, ਜਿਹਦਾ ਨੁਕਸਾਨ ਹੈ ਸ਼ੈੱਡ ਹੈਗਾ, ਜਾਨੀ ਮਾਲੀ ਨੁਕਸਾਨ ਤੋਂ ਬਚਤ ਹੋ ਗਈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਾਮਨਾਥ ਹੈ ਬੇਟਾ।
ਹਾਂਜੀ, ਕੀ ਮਸਲਾ ਹੈ ਜੀ?
ਮਸਲਾ ਇਹ ਹੈ ਬੇਟਾ, ਸ਼ੈੱਡ ਸੀ ਸਾਡਾ ਪੰਜਾਹ ਬਾਈ ਸੌ ਦਾ, ਉਹਦੇ ਹਨੇਰੀ ਆਈ, ਸਾਰਾ ਉੱਡ ਗਿਆ। ਪਰਮਾਤਮਾ ਦੀ ਕਿਰਪਾ ਨਾਲ ਗਊਆਂ ਦਾ ਨੁਕਸਾਨ ਨਹੀਂ ਹੋਇਆ, ਉਹ ਨੁਕਸਾਨ ਸਾਡਾ ਬਹੁਤ ਹੋ ਗਿਆ।
ਕੀ ਮੰਗ ਕਰਦੇ ਹੋ ਜੀ?
ਮੰਗ ਕਰਦੇ ਹਾਂ ਬਸ ਇਹ ਸ਼ੈੱਡ ਪਵਾ ਦਿਓ, ਗਊਆਂ ਵਿਚਾਰੀਆਂ ਛਾਵੇਂ ਹੋ ਜਾਣ।
ਠੀਕ।